ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੱਡੇ ਛੋਟੇ ਵੀਰਾਂ ਨੂੰ ਮੈਂ ਸਰਦਾਰ ਨੀਲਾ ਸਿੰਘ ਫਰੀਦਕੋਟ ਤੋਂ ਇੱਕ ਮੈਂ ਬੇਨਤੀ ਕਰਦੇ ਹਾਂ, ਕੱਲ੍ਹ ਦਿਨ ਐਤਵਾਰ 21 ਅਪ੍ਰੈਲ ਅਸੀਂ ਜ਼ਿਲ੍ਹਾ ਪਟਿਆਲਾ ਪਿੰਡ ਸੋਹਣਾ ਵਿਖੇ ਗਏ ਸੀ, ਜੋ ਬਾਬਾ ਭਾਈ ਸਾਹਿਬ ਸਿੰਘ ਜੀ ਦਾ
ਇਹਨਾਂ ਸੰਸਥਾਵਾਂ ਨਾਲ ਜੁੜੇ ਕੀ ਸੀ ਤੇ ਤੁਹਾਡਾ ਸਮਾਜ ਦੇ ਵਿੱਚ ਕੀ ਰੋਲ ਸੀ? ਸਾਨੂੰ ਆਪਣੀਆਂ ਬੱਚਿਆਂ ਦੇ ਮੂਹਰੇ ਅੱਖਾਂ ਨਾ ਨੀਵੀਆਂ ਕਰਨੀਆਂ ਪੈਣ। ਇਹਦੇ ਲਈ ਆਓ ਆਪਾਂ ਆਪਣੇ ਸਮਾਜ ਨੂੰ, ਸੈਣ ਸਮਾਜ ਨੂੰ ਇਕੱਠਾ ਕਰੀਏ, ਇੱਕ ਮਾਲਾ ਦੇ ਵਿੱਚ ਮੋਤੀਆਂ ਦੀ ਤਰ੍ਹਾਂ ਪਰੋ ਲਈਏ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਆ ਉਹਨਾਂ ਤੇ ਦਬਾਅ ਪਾ ਕੇ ਅਸੀਂ ਆਪਣੇ ਸਮਾਜ ਦੀ ਚੜ੍ਹਦੀ ਕਲਾ ਲਈ ਕੁਛ ਨਾ ਕੁਛ ਕਰ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਜਨਮ ਦਿਨ ਮਨਾਇਆ ਗਿਆ, ਉਹ ਵਧਾਈ ਦੇ ਪਾਤਰ ਹੈ। ਸਾਨੂੰ ਉਹਨਾਂ ਤੋਂ ਸੇਧ ਲੈ ਕੇ ਇੱਕ ਆਪਦੇ ਪੰਜਾਬ ਦੇ ਵਿੱਚ ਅਸੀਂ ਇਕਾਈ ਦੀ ਪਾਲਣਾ ਕਰਨਾ ਚਾਹੁੰਦੇ ਹਾਂ। ਉੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰਧਾਨ ਆਏ ਸੀ, ਮੈਂ ਉਹਨਾਂ ਦਾ ਵੀ ਤਨੋਂ ਮਨੋਂ ਧੰਨਵਾਦ ਕਰਦਾ ਗਾ। ਸਰਦਾਰ ਮੱਖਣ ਸਿੰਘ ਪੱਲੜ, ਸਰਦਾਰ ਰੂਪ ਸਿੰਘ ਹਰੀਕੇ ਕਲਾਂ ਜ਼ਿਲ੍ਹਾ ਮੁਕਤਸਰ, ਭਾਰਤੀ ਕਿਸਾਨ ਏਕਤਾ ਸੈਨ ਦੇ ਡਾਕਟਰ ਪ੍ਰਗਟ ਸਿੰਘ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿੰਨੇ ਵੀ ਪ੍ਰਧਾਨ ਆਏ ਸੀ, ਮੈਂ ਉਹਨਾਂ ਦਾ ਤਨੋਂ ਮਨੋਂ ਧੰਨਵਾਦ ਕਰਦਾ। ਬਹੁਤ ਸਾਨੂੰ ਸੇਧ ਲੈਣੀ ਚਾਹੀਦੀ ਹੈ। ਸਾਨੂੰ ਇੱਕ ਪਲੇਟਫਾਰਮ ਤੇ ਆ ਕੇ ਤੇ ਜਿਵੇਂ ਬਾਬਾ ਜੀ ਦਾ ਤਪ ਸਥਾਨ ਡੇਰਾ ਪ੍ਰਤਾਪਪੁਰਾ ਵਿਖੇ ਤੇ ਬਾਬਾ ਜੀ ਦਾ ਜਨਮ ਸਥਾਨ ਸੋਹਟ ਠੱਠੀ ਵਾਲੇ ਤੇ ਜਿੱਥੇ ਸਾਡੀ ਸਭ ਤੋਂ ਵੱਧ ਸ਼ਹੀਦੀ ਦਾ ਹੈਗਾ ਚਮਕੌਰ ਸਾਹਿਬ, ਜਿੱਥੇ ਸਾਡੀ ਕੌਮ ਨੇ ਸ਼ਹੀਦੀ ਦਿੱਤੀ ਹੈ। ਠੀਕ ਹੈ ਜੀ, ਭਾਈ ਸਾਹਿਬ ਸਿੰਘ ਨੇ ਤੇ ਭਾਈ ਸਾਹਿਬ ਸਿੰਘ ਦੇ ਸਾਰੇ ਪਰਿਵਾਰਾਂ ਨੇ, ਉਹਨਾਂ ਨੂੰ ਵੀ ਅਸੀਂ ਇੱਕ ਪਲੇਟਫਾਰਮ ਤੇ ਜੁੜ ਕੇ ਅਸੀਂ ਸਾਰਿਆਂ ਨੂੰ ਮੇਰਾ ਸੁਝਾਅ ਹੈਗਾ, ਸ਼ਿਮਲਾਪੁਰੀ ਜੀ ਨੂੰ ਵੀ ਹੈਗਾ ਗਾ ਤੇ ਡਾਕਟਰ ਗੁਰਤੇਜ ਸਿੰਘ ਹੋਇਆ ਤੇ ਇਹ ਜ਼ਿਲ੍ਹੇ ਦੇ ਵਿੱਚ ਹੋ ਗਏ ਆਪਣਾ ਡਾਕਟਰ ਗੁਰਤੇਜ ਸਿੰਘ ਭੀਖੀ ਤੋਂ ਤੇ ਸਰਦਾਰ ਮੋਹਰ ਸਿੰਘ ਵਾਲੇ ਤੋਂ ਬਾਈ ਜਗਤਾਰ ਸਿੰਘ ਹੋ ਗਿਆ ਤੇ ਇੱਥੇ ਫਿਰੋਜ਼ਪੁਰ ਤੋਂ ਹੋ ਗਏ ਸਰਦਾਰ ਪ੍ਰਗਟ ਸਿੰਘ, ਮੁਕਤਸਰ ਸਾਹਿਬ ਤੋਂ ਸਰਦਾਰ ਰੂਪ ਸਿੰਘ ਹੋ ਗਏ ਤੇ ਪਟਿਆਲੇ ਤੋਂ ਗੁਰਬਖਸ਼ੀਸ਼ ਸਿੰਘ ਹੋ ਗਏ। ਸਾਰਿਆਂ ਨੂੰ ਇਕੱਠੇ ਹੋ ਕੇ ਸਾਨੂੰ ਇੱਕ ਪਲੇਟਫਾਰਮ ਤੇ ਬਹਿ ਕੇ ਆਪਦੇ ਸਮਾਜ ਦੀਆਂ ਕੁਛ ਮੰਗਾਂ ਜਿਹੜੀਆਂ ਅਧੂਰੀਆਂ ਨੇ ਉਹ ਪੂਰੀਆਂ ਕਰਾਈਏ। ਇਸ ਤਰ੍ਹਾਂ 4 ਦਸੰਬਰ 2024 ਦੇ ਵਿੱਚ ਹਰਿਆਣੇ ਦੇ ਵਿੱਚ ਛੁੱਟੀ ਕੀਤੀ ਹੋਈ ਹੈ ਤੇ ਇਸ ਤਰ੍ਹਾਂ ਇਕੱਠੇ ਹੋ ਕੇ ਆਪਾਂ ਕਿਤੇ ਰਾਜ ਪੱਧਰੀ ਪ੍ਰੋਗਰਾਮ ਕਰਾ ਕੇ ਅਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਅਸੀਂ ਆਪਦਾ ਮੰਗ ਪੱਤਰ ਦਈਏ। ਮੇਰੇ ਸਾਰੇ ਵੀਰਾਂ ਨੂੰ ਮੇਰੇ ਇਹੀ ਸੁਝਾਅ, ਜੇ ਕਿਸੇ ਨੂੰ ਚੰਗੇ ਲੱਗੇ ਤਾਂ ਵੀ ਮੈਨੂੰ ਖਿਮਾ ਕਰਿਓ, ਜੇ ਕਿ ਮੈਂ ਤੋਂ ਕਿਸੇ ਦੇ ਖਿਲਾਫ ਗਲਤ ਬੋਲਿਆ ਗਿਆ ਤਾਂ ਵੀ ਮੈਂ ਮਾਫੀ ਚਾਹੁੰਦਾ। ਜਿੰਨੇ ਵੀ ਮੇਰੇ ਵੀਰ ਹੈਗੇ ਆ ਪੰਜਾਬ ਦੇ ਵਿੱਚ, ਜਿੰਨੇ ਵੀ ਅੱਜ ਲਈ ਜਿੱਥੋਂ ਤੱਕ ਸਾਡੀ ਆਵਾਜ਼ ਜਾਂਦੀ ਹੈ ਉੱਥੋਂ ਤੱਕ ਇਹੀ ਬੇਨਤੀ ਕਰਦਾ ਵੀ ਸਾਰੇ ਧਰਮਾਂ ਦੇ ਵਿੱਚ ਅੱਡੋ ਅੱਡੀ ਬਾਬਾ ਵਿਸ਼ਵਕਰਮਾ ਦੀ ਛੁੱਟੀ ਹੁੰਦੀ ਹੈ, ਗੁਰੂ ਰਵਿਦਾਸ ਭਗਤ ਦੀ ਹੁੰਦੀ ਹੈ ਤੇ ਬਾਬੇ ਨਾਨਕ ਦੇਵ ਦੀ ਹੁੰਦੀ ਹੈ। ਸਾਨੂੰ ਵੀ ਜਿਵੇਂ ਆ ਪਿੱਛੇ ਭਾਈ ਨਾਭਾ ਜੀ ਦੀ ਛੁੱਟੀ ਹੋ ਕੇ ਹਟੀ ਹੈ, ਸਾਡੇ ਜਵਾਕਾਂ ਨੂੰ ਇਹ ਸਾਡੇ ਵਿਰਾਸਤ ਦਾ ਪਤਾ ਲੱਗ ਜੇ ਵੀ ਸਾਡੇ ਵਿੱਚ ਵੀ ਹੈਗੇ ਜੀ ਸਾਡੇ ਜਿਹੜੇ ਵੱਡੇ, ਅਸੀਂ ਭਗਤੀ ਦੇ ਵਿੱਚ ਵੀ ਹੈ, ਸ਼ਕਤੀ ਦੇ ਵਿੱਚ ਵੀ, ਅਸੀਂ ਬਾਣੇ ਦੇ ਧਾਰਨੀ ਵੀ ਹੈ ਤੇ ਅਸੀਂ ਬਾਣੀ ਦੇ ਧਾਰਨੀ ਵੀ ਹੈ। ਸਾਰੇ ਪਾਸੇ ਅਸੀਂ ਧਿਆਨ ਰੱਖਦੇ ਹੈਗੇ ਆ ਵੀ ਸਾਡਾ ਘੱਟੋ ਘੱਟ ਵੀ ਸਰਕਾਰੀ ਦੁਆਰੇ ਸਾਡੀ ਸੁਣੀ ਜਾਵੇ। ਸਾਡੇ ਬਾਬਾ ਸਾਹਿਬ ਸਿੰਘ ਜੀ ਦੇ ਨਾਂ ਤੇ ਜਾਂ ਬਾਬਾ ਸੈਣ ਭਗਤ ਜੀ ਦੇ ਨਾਂ ਤੇ, ਜਿਵੇਂ ਹਰਿਆਣੇ 'ਚ ਐਲਾਨ ਕੀਤਾ, ਉਵੇਂ ਜੇਕਰ ਪੰਜਾਬ 'ਚ ਐਲਾਨ ਕੀਤਾ ਜਾਵੇ, 4 ਦਸੰਬਰ ਦੀ ਛੁੱਟੀ ਕੀਤੀ ਜਾਵੇ। ਮੈਂ ਸਾਰਿਆਂ ਨੂੰ ਫੇਰ ਦੁਬਾਰੇ ਬੇਨਤੀ ਕਰਦਾ ਵੀ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਰਕਾਰ ਨੂੰ ਅਸੀਂ ਆਪਦੇ ਮੰਗ ਪੱਤਰ ਦਈਏ ਪੰਜਾਬ ਪੱਧਰ ਤੇ, ਤੇ ਅਸੀਂ ਛੁੱਟੀ ਦਾ ਐਲਾਨ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਸਾਹਿਬ। ਅੱਜ ਸਾਡੇ ਸਰਦਾਰ ਪ੍ਰਗਟ ਸਿੰਘ ਜੀ, ਪੰਜਾਬ ਦੇ ਪ੍ਰਧਾਨ, ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਭਗਤ ਸੈਣ ਜੀ ਦੇ ਦਿਉਰੇ ਤੇ ਹਾਜ਼ਰੀ ਭਰਨ ਆਏ ਆ। ਨਾਲ ਇਹਨਾਂ ਲੀਲਾ ਸਿੰਘ ਜੀ ਉਪ ਪ੍ਰਧਾਨ ਪਹੁੰਚੇ ਆ। ਅਸੀਂ ਇਹਨਾਂ ਦਾ ਆਉਣ ਤੇ ਬਹੁਤ ਅਤੀ ਧੰਨਵਾਦੀ ਹਾਂ ਅਤੇ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ, ਜਿਵੇਂ ਵੀ ਕਹਿਣਗੇ ਇਹਨਾਂ ਦੇ ਨਾਲ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ।